ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਲੈ ਕੇ ਹਾਜ਼ਰ ਹਾਂ ਆਪਣੀ ਅੱਜ ਦੀ ਨਵੀਂ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰ ਲਓ। ਆਪਣੀ ਅੱਜ ਦੀ ਕਹਾਣੀ ਇੱਕ ਪੁਲਿਸ ਮਹਿਲਾ ਅਫਸਰ ਕਿਵੇਂ ਇੱਕ ਰਿਕਸ਼ੇ ਵਾਲੇ ਮੁੰਡੇ ਨਾਲ ਸ਼ਾਦੀ ਕਰਦੀ ਆ ਤੇ ਜਦੋਂ ਉਹਦੇ ਘਰਦਿਆਂ ਨੂੰ ਪਤਾ ਲੱਗਦਾ, ਉਹਨੂੰ ਕਿਵੇਂ ਬੇਦਖਲ ਕਰ ਦਿੰਦੇ ਆ ਸਾਰੇ ਕਾਸੇ ਚੋਂ ਤੇ ਉਹਨੂੰ ਘਰੋਂ ਬਾਹਰ ਕੱਢ ਦਿੰਦੇ ਆ। ਫਿਰ ਅੱਗੇ ਉਹਨਾਂ ਨਾਲ ਕੀ ਹੁੰਦਾ, ਪੂਰੀ ਕਹਾਣੀ ਨਾਲ ਜੁੜੇ ਰਹੋ, ਕਹਾਣੀ ਬਹੁਤ ਇੰਟਰਸਟਿੰਗ ਆ। ਇੱਕ ਮਹਿਲਾ ਕਰਮਚਾਰੀ ਆਪਣੇ ਘਰੋਂ ਰੋਜ਼ ਡਿਊਟੀ ਤੇ ਜਾਂਦੀ ਆ। ਆਪਣੇ ਘਰ ਤੋਂ ਥੋੜੀ ਦੂਰ ਜਾ ਕੇ ਉਹ ਇੱਕ ਰਿਕਸ਼ਾ ਲੈਂਦੀ ਆ, ਕਿਉਂਕਿ ਜਿਹੜੇ ਥਾਣੇ ਵਿੱਚ ਉਹਨੇ ਡਿਊਟੀ ਦੇਣ ਜਾਣਾ ਹੁੰਦਾ, ਉਹ ਉਹਨਾਂ ਦੇ ਘਰ ਤੋਂ 2 ਕਿਲੋਮੀਟਰ ਦੂਰ ਸੀ। ਜਦੋਂ ਉਹਨੇ ਰਿਕਸ਼ੇ ਵਾਲੇ ਮੁੰਡੇ ਨੂੰ ਬੁਲਾਇਆ ਤੇ ਰਿਕਸ਼ੇ ਵਾਲਾ ਆ ਗਿਆ। ਉਹ ਕਹਿੰਦੀ ਵੀ ਮੈਂ ਫਲਾਨੇ ਥਾਣੇ 'ਚ ਜਾਣਾ, ਛੱਡ ਆਉਂਗੇ? ਉਹ ਕਹਿੰਦਾ ਹਾਂਜੀ। ਉਹ ਮੁੰਡਾ ਉਹਨੂੰ ਛੱਡ ਆਉਂਦਾ। ਅਗਲੇ ਦਿਨ ਉਹ ਫੇਰ ਡਿਊਟੀ ਲਈ ਜਾਂਦੀ ਆ, ਉਹੀ ਰਿਕਸ਼ੇ ਵਾਲਾ ਉੱਥੇ ਖੜਾ ਹੁੰਦਾ, ਉਹ ਫੇਰ ਜਾਂਦੀ ਆ। ਜਦੋਂ ਇਸ ਤਰ੍ਹਾਂ ਹਫ਼ਤਾ 10 ਦਿਨ ਹੋ ਜਾਂਦੇ ਆ, ਉਹ ਇੱਕ ਦਿਨ ਉਹਨੂੰ ਪੁੱਛਦੀ ਕਿ ਜਦੋਂ ਮੈਂ ਡਿਊਟੀ ਤੇ ਆਣਾ ਹੁੰਦਾ ਵੀ ਤੁਸੀਂ ਇੱਥੇ ਹੀ ਖੜੇ ਹੁੰਨੇ ਹੋ, ਵੀ ਤੁਹਾਨੂੰ ਹੋਰ ਕੋਈ ਸਵਾਰੀ ਨਹੀਂ ਮਿਲਦੀ? ਉਹ ਕਹਿੰਦਾ ਵੀ ਮੈਡਮ, ਜਦੋਂ ਤੁਹਾਡੀ ਡਿਊਟੀ ਦਾ ਟਾਈਮ ਹੁੰਦਾ ਉਦੋਂ ਹੀ ਮੈਂ ਘਰੋਂ ਆਉਣਾ, ਤਿਆਰ ਸ਼ਿਆਰ ਹੋ ਕੇ ਆਪਦਾ ਮੈਂ ਪਾਠ ਪੂਜਾ ਕਰਕੇ, ਵੀ ਤੁਸੀਂ ਮੇਰੇ ਪਹਿਲੇ ਗਾਹਕ ਹੁੰਨੇ ਹੋ, ਵੀ ਤੁਹਾਡੀ ਬੋਹਣੀ ਇੰਨੀ ਚੰਗੀ ਆ ਵੀ ਜਿੱਦਣ ਤੁਸੀਂ ਮੇਰੇ ਰਿਕਸ਼ੇ ਤੇ ਬਹਿ ਕੇ ਡਿਊਟੀ ਜਾਂਦੇ ਹੋ, ਮੈਂ ਪਹਿਲਾਂ ਤੁਹਾਨੂੰ ਛੱਡ ਆਉਣਾ, ਵੀ ਉਸ ਤੋਂ ਬਾਅਦ ਸਾਰਾ ਦਿਨ ਮੇਰਾ ਕੰਮ ਵਧੀਆ ਚੱਲਦਾ। ਉਹਦੀ ਬੋਲਣੀ ਚੱਲਣੀ ਤੋਂ ਉਹਨੂੰ ਲੱਗਿਆ ਵੀ ਮੁੰਡਾ ਪੜ੍ਹਿਆ ਲਿਖਿਆ। ਉਹਨੂੰ ਪੁੱਛਦੀ ਆ ਵੀ ਤੇਰਾ ਨਾਮ ਕੀ ਆ? ਉਹ ਕਹਿੰਦਾ ਨਾਮ ਮੇਰਾ ਸੂਰਜ ਆ। ਕਹਿੰਦੀ ਤੁਸੀਂ ਪੜ੍ਹੇ ਲਿਖੇ ਹੋ, ਕਿੰਨਾ ਪੜ੍ਹੇ ਹੋ? ਉਹ ਕਹਿੰਦਾ ਜੀ ਮੈਂ ਬੀ ਫਾਰਮੇਸੀ ਕੀਤੀ ਆ ਤੇ ਬਿਹਾਰ ਦਾ ਰਹਿਣ ਵਾਲਾ ਮੈਂ। ਮੇਰਾ ਪਿਤਾ ਇੱਕ ਛੋਟਾ ਕਿਸਾਨ ਆ, ਸਾਡੇ ਥੋੜੀ ਜ਼ਮੀਨ ਹੈਗੀ ਆ, ਵੀ ਉਸ ਜ਼ਮੀਨ ਤੋਂ ਜਿੰਨਾ ਵੀ ਸਾਡੀ ਕਮਾਈ ਆਉਂਦੀ ਆ ਉਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਨਹੀਂ ਚੱਲਦਾ। ਵੈਸੇ ਵੀ ਜਿਹੜੀ ਕਮਾਈ ਸੀਗੀ ਉਹ ਮੇਰੇ ਪਾਪਾ ਨੇ ਮੇਰੀ ਫਾਰਮੇਸੀ ਤੇ ਲਾਤੀ ਤੇ ਹੁਣ ਘਰ ਦੇ ਗੁਜ਼ਾਰੇ ਲਈ ਮੈਨੂੰ ਨੌਕਰੀ ਤਾਂ ਨਹੀਂ ਮਿਲੀ, ਇਸੇ ਕਰਕੇ ਮੈਂ ਰਿਕਸ਼ਾ ਚਲਾਉਣਾ। ਵੀ ਗਰੀਬੀ ਆ ਜਿਹੜੀ ਉਹ ਤੁਹਾਡੇ ਤੋਂ ਕੋਈ ਵੀ ਕੰਮ ਕਰਵਾ ਸਕਦੀ ਆ। ਵੈਸੇ ਵੀ ਉਹ ਕਹਿੰਦਾ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਜੇ ਅੱਜ ਅਸੀਂ ਛੋਟਾ ਕੰਮ ਕਰਾਂਗੇ ਫੇਰ ਹੀ ਅੱਗੇ ਜਾ ਕੇ ਸਾਨੂੰ ਵੱਡਾ ਕੰਮ ਮਿਲੂ। ਉਹ ਕਹਿੰਦੀ ਵੀ ਤੁਸੀਂ ਕਿਸੇ ਹਸਪਤਾਲ ਦੇ ਵਿੱਚ ਟਰਾਈ ਨਹੀਂ ਕੀਤਾ ਨੌਕਰੀ ਲਈ? ਕਹਿੰਦਾ ਨਹੀਂ ਜੀ, ਮੈਂ ਇੱਕ ਦੋ ਹਸਪਤਾਲ ਦੇ ਵਿੱਚ ਟਰਾਈ ਜ਼ਰੂਰ ਕੀਤਾ ਸੀ ਆਪਣੇ ਬਿਹਾਰ, ਉੱਥੇ ਮੈਨੂੰ ਨੌਕਰੀ ਨਹੀਂ ਮਿਲੀ, ਇਸ ਕਰਕੇ ਕਹਿੰਦਾ ਫਿਰ ਮੈਂ ਇੱਥੇ ਆ ਕੇ ਰਿਕਸ਼ਾ ਚਲਾਉਣਾ ਸ਼ੁਰੂ ਕਰਤਾ। ਉਹ ਕੁੜੀ ਨੂੰ ਨਾ ਉਹ ਮੁੰਡੇ ਨਾਲ ਹਮਦਰਦੀ ਹੁੰਦੀ ਆ। ਉਹਨੂੰ ਕਹਿੰਦੀ ਵੀ ਜਾਣ ਵੇਲੇ ਵੀ ਮੈਂ ਰਿਕਸ਼ੇ ਤੇ ਜਾਣੀ ਹੁੰਦੀ ਆ, ਵੀ ਤੁਸੀਂ ਐਂ ਕਰਿਆ ਕਰੋ ਵੀ ਮੈਨੂੰ ਪੱਕਾ ਹੀ ਛੱਡ ਵੀ ਜਾਇਆ ਕਰੋ ਤੇ ਲੈ ਵੀ ਜਾਇਆ ਕਰੋ, ਵੀ ਮੇਰੇ ਨਾਲ ਇਕੱਠੇ ਪੈਸੇ ਕਰ ਲਓ ਮਹੀਨੇ ਦੇ। ਉਹ ਕਹਿੰਦਾ ਵੀ ਠੀਕ ਹੈ। ਇਸੇ ਤਰ੍ਹਾਂ ਉਹ ਉਹਨੂੰ ਲੈ ਕੇ ਵੀ ਆਉਂਦਾ ਰੋਜ਼, ਛੱਡ ਕੇ ਵੀ ਆਉਂਦਾ। ਜਦੋਂ ਆਪਾਂ ਰੋਜ਼ ਕਿਸੇ ਨਾਲ ਜਾਂਦੇ ਆਉਂਦੇ ਹੋਈਏ ਤੇ ਫਿਰ ਆਪਣੀ ਜਿਹੜੀ ਦੋਸਤੀ ਵਾਲਾ ਰਿਸ਼ਤਾ ਹੋ ਜਾਂਦਾ। ਹੌਲੀ ਹੌਲੀ ਉਹ ਇੱਕ ਦੂਜੇ ਬਾਰੇ ਗੱਲਾਂ ਕਰਦੇ ਆ, ਇੱਕ ਦੂਜੇ ਬਾਰੇ ਜਾਣਦੇ ਆ। ਉਹ ਮੁੰਡਾ ਨਾ ਬਹੁਤ ਸੋਹਣਾ ਹੁੰਦਾ ਤੇ ਉਹ ਕੁੜੀ ਉਹਨੂੰ ਦਿਲੋਂ ਪਸੰਦ ਕਰਨ ਲੱਗ ਜਾਂਦੀ ਆ ਮੁੰਡੇ ਨੂੰ।
ਉਹਨਾਂ ਦੀ ਜਿਹੜੀ ਦੋਸਤੀ ਉਹ ਕਾਫੀ ਗਹਿਰੀ ਹੋ ਜਾਂਦੀ ਆ, ਪਰ ਉਹਨੇ ਆਪਣੇ ਦਿਲ ਦੀ ਗੱਲ ਉਸ ਮੁੰਡੇ ਨੂੰ ਕਦੇ ਨਹੀਂ ਦੱਸੀ। ਮੁੰਡਾ ਉਹਨੂੰ ਵਧੀਆ ਦੋਸਤ ਮੰਨਦਾ ਸੀ, ਪਰ ਉਹਦੇ ਦਿਲ ਵਿੱਚ ਕਦੇ ਇਦਾਂ ਦੀ ਕੋਈ ਗੱਲ ਨਹੀਂ ਆਈ ਸੀ, ਕਿਉਂਕਿ ਉਹਨੂੰ ਪਤਾ ਇਹ ਸੀ ਕਿ ਮੈਂ ਇੱਕ ਬੇਰੁਜ਼ਗਾਰ ਹਾਂ ਤੇ ਇਹ ਇੱਕ ਪੜ੍ਹੀ ਲਿਖੀ ਮਹਿਲਾ ਅਫਸਰ ਆ। ਇਸੇ ਤਰ੍ਹਾਂ ਗੱਲ ਕਰਦੇ ਕਰਦੇ ਇੱਕ ਦਿਨ ਉਹ ਕੁੜੀ ਉਹਨੂੰ ਦੱਸਦੀ ਆ ਕਿ ਮੇਰਾ ਸੁਪਨਾ ਵੀ ਡਾਕਟਰ ਬਣਨਾ, ਵੀ ਇਹ ਨੌਕਰੀ ਤਾਂ ਮੈਂ ਮਜਬੂਰੀ 'ਚ ਕਰ ਰਹੀ ਆ, ਵੀ ਇਹ ਨੌਕਰੀ ਕਰਨ ਦਾ ਕਾਰਨ ਇਹ ਆ ਕਿ ਡਾਕਟਰੀ ਦੀਆਂ ਫੀਸਾਂ ਨੇ ਜਿਹੜੀਆਂ ਬਹੁਤ ਜ਼ਿਆਦਾ ਨੇ, ਇਸ ਕਰਕੇ ਮੈਂ ਫੀਸਾਂ ਭਰਨ ਲਈ ਮੇਰੀ ਤਨਖਾਹ ਆ ਜਾਂਦੀ ਆ, ਪਰ ਮੈਂ ਬਣਨਾ ਡਾਕਟਰ ਹੀ ਆ। ਉਹ ਮੁੰਡਾ ਕਹਿੰਦਾ ਵਧੀਆ ਗੱਲ ਹੈਗੀ, ਚਲੋ ਮੈਂ ਕਹਿੰਦਾ ਪਰਮਾਤਮਾ ਅੱਗੇ ਦੁਆ ਕਰਦਾ ਕਿ ਤੁਸੀਂ ਇੱਕ ਦਿਨ ਬਹੁਤ ਵਧੀਆ ਡਾਕਟਰ ਬਣੋ। ਜਿਹੜੇ ਥਾਣੇ ਦੇ ਵਿੱਚ ਉਹ ਮਹਿਲਾ ਨੌਕਰੀ ਕਰਨ ਜਾਂਦੀ ਆ, ਉਸੇ ਥਾਣੇ ਦੇ ਵਿੱਚ ਇੱਕ ਮੁੰਡਾ ਪੁਲਿਸ ਕਰਮਚਾਰੀ ਹੁੰਦਾ, ਜਿਹੜਾ ਇਸ ਕੁੜੀ ਨੂੰ ਪਸੰਦ ਕਰਦਾ ਹੁੰਦਾ, ਪਰ ਉਹਨੇ ਆਪਣੇ ਇਜ਼ਹਾਰ ਨਹੀਂ ਕੀਤਾ ਸੀ ਇਹਦੇ ਅੱਗੇ। ਉਹ ਇੱਕ ਦਿਨ ਇਹਨੂੰ ਕਹਿੰਦਾ ਕਿ ਤੁਸੀਂ ਕਿਹੜੀ ਸਾਈਡ ਤੋਂ ਆਉਣੇ ਹੋ, ਤੁਹਾਡਾ ਘਰ ਕਿੱਥੇ ਆ? ਉਹ ਕੁੜੀ ਉਹਨੂੰ ਕਹਿੰਦੀ ਆ ਕਿ ਫਲਾਨੀ ਜਗ੍ਹਾ ਤੋਂ ਮੈਂ ਆਉਣੀ ਆ। ਉਹ ਕਹਿੰਦਾ ਵੀ ਤੁਸੀਂ ਰੋਜ਼ ਰਿਕਸ਼ੇ ਤੇ ਆਉਣੇ ਹੋ ਧੁੱਪ 'ਚ ਤੇ ਰਿਕਸ਼ੇ 'ਤੇ ਹੀ ਜਾਂਦੇ ਹੋ, ਵੀ ਮੈਂ ਗੱਡੀ ਤੇ ਆਉਣਾ ਹੁੰਦਾ, ਉੱਧਰੋਂ ਹੀ ਆਉਣਾ ਹੁੰਦਾ, ਤੁਸੀਂ ਮੇਰੇ ਨਾਲ ਆ ਜਾਇਆ ਕਰੋ। ਉਹ ਕਹਿੰਦੀ ਵੀ ਧੰਨਵਾਦ ਤੁਹਾਡਾ ਆਫਰ ਲਈ, ਪਰ ਮੈਂ ਆਪਣੇ ਲਈ ਕਮਾਉਣੀ ਆ ਤੇ ਆਪਣੇ ਲਈ ਖਰਚ ਵੀ ਕਰ ਸਕਦੀ ਆ। ਮੇਰੇ ਕਰਕੇ ਕਹਿੰਦੀ ਕਿਸੇ ਰਿਕਸ਼ੇ ਵਾਲੇ ਦਾ ਰੁਜ਼ਗਾਰ ਚੱਲਦਾ, ਨਾਲੇ ਕਹਿੰਦੀ ਤੁਹਾਡੇ ਨਾਲ ਰੋਜ਼ ਆਉਣਾ ਮੈਨੂੰ ਠੀਕ ਨਹੀਂ ਲੱਗਦਾ, ਵੀ ਤੁਸੀਂ ਆਪਣੀ ਆਜ਼ਾਦੀ ਨਾਲ ਆਓ, ਮੇਰੇ ਨਾਲ ਤੁਸੀਂ ਬੰਦਸ਼ ਫੀਲ ਕਰੋਗੇ, ਵੀ ਮੈਂ ਵੀ ਐਂ ਰਿਲੈਕਸ ਫੀਲ ਨਹੀਂ ਕਰੂੰਗੀ ਤੁਹਾਡੇ ਨਾਲ, ਵੀ ਇਸ ਕਰਕੇ ਮੈਂ ਤਾਂ ਰਿਕਸ਼ੇ 'ਤੇ ਠੀਕ ਆ। ਮੁੰਡੇ ਨੂੰ ਅੰਦਰੇ ਅੰਦਰ ਗੁੱਸਾ ਆਉਂਦਾ, ਪਰ ਉਹ ਕਹਿੰਦਾ ਕੁਛ ਨਹੀਂ। ਇੱਕ ਦਿਨ ਉਹ ਆਪਣਾ ਇਹ ਪਿਆਰ ਦਾ ਇਜ਼ਹਾਰ ਉਸ ਕੁੜੀ ਨੂੰ ਕਰਦਾ ਕਿ ਮੈਂ ਤੁਹਾਨੂੰ ਪਸੰਦ ਕਰਦਾ ਤੇ ਮੈਨੂੰ ਇਹ ਚੀਜ਼ ਵਧੀਆ ਨਹੀਂ ਲੱਗਦੀ ਵੀ ਤੁਸੀਂ ਇਸ ਤਰ੍ਹਾਂ ਰਿਕਸ਼ੇ ਤੇ ਆਓ, ਵੀ ਜੇ ਤੁਸੀਂ ਮੇਰੇ ਨਾਲ ਵਿਆਹ ਕਰਵਾਓ ਤਾਂ ਆਪਾਂ ਵਧੀਆ ਇਕੱਠੇ ਡਿਊਟੀ ਤੇ ਆਇਆ ਕਰਾਂਗੇ, ਨਾਲੇ ਵੀ ਆਪਣਾ ਵਧੀਆ ਨਿਭ ਸਕਦਾ। ਉਹ ਕਹਿੰਦੀ ਵੀ ਤੁਸੀਂ ਗਲਤ ਹੋ, ਤੁਸੀਂ ਮੈਨੂੰ ਪਿਆਰ ਕਰਦੇ ਹੋ ਸਕਦੇ ਹੋ, ਪਸੰਦ ਕਰਦੇ ਹੋ ਸਕਦੇ ਹੋ, ਪਰ ਮੇਰੇ ਦਿਲ ਵਿੱਚ ਤੁਹਾਡੇ ਪ੍ਰਤੀ ਇਦਾਂ ਦੀ ਕੋਈ ਫੀਲਿੰਗ ਨਹੀਂ ਤੇ ਨਾ ਹੀ ਹਜੇ ਮੈਂ ਵਿਆਹ ਕਰਵਾਉਣਾ। ਉਹ ਕਹਿੰਦੀ ਪੁਲਿਸ ਦੀ ਨੌਕਰੀ ਕਰਨਾ ਮੇਰੀ ਮਜਬੂਰੀ ਸਮਝ ਲਓ, ਮੈਂ ਤਾਂ ਡਾਕਟਰ ਬਣਨਾ ਚਾਹੁੰਦੀ ਹਾਂ, ਮੇਰੇ ਸੁਪਨੇ ਬਹੁਤ ਵੱਡੇ ਆ। ਇਸ ਇਜ਼ਹਾਰ ਦੇ ਠੁਕਰਾਏ ਜਾਣ ਤੋਂ ਬਾਅਦ ਜਿਹੜਾ ਉਹ ਪੁਲਿਸ ਕਰਮਚਾਰੀ ਮੁੰਡਾ ਹੁੰਦਾ, ਉਹਨੂੰ ਗੁੱਸਾ ਆ ਜਾਂਦਾ। ਉਹ ਅੰਦਰੇ ਅੰਦਰ ਖਾਰ ਰੱਖਦਾ ਉਹਦੇ ਨਾਲ ਦਿਲ 'ਚ। ਤੇ ਹੌਲੀ ਹੌਲੀ ਜਦੋਂ ਉਹਨੂੰ ਪਤਾ ਲੱਗਦਾ ਵੀ ਇਹਦੀ ਰਿਕਸ਼ੇ ਵਾਲੇ ਮੁੰਡੇ ਨਾਲ ਕਾਫੀ ਗਹਿਰੀ ਦੋਸਤੀ ਆ, ਉਹ ਉਹਨਾਂ ਨੂੰ ਕਈ ਵਾਰ ਪਾਰਕ ਦੇ ਵਿੱਚ ਬੈਠਿਆਂ ਵੇਖਦਾ, ਕਈ ਵਾਰ ਉਹਨਾਂ ਨੂੰ ਬਾਜ਼ਾਰ ਵਿੱਚ ਜਾਂਦਿਆਂ ਵੇਖਦਾ। ਛੁੱਟੀ ਵਾਲੇ ਦਿਨ ਵੀ ਈਵਨ ਕਿ ਉਹਨੇ ਉਸ ਕੁੜੀ ਨੂੰ ਉਸ ਮੁੰਡੇ ਨਾਲ ਵੇਖਿਆ ਸੀ, ਕਿਉਂਕਿ ਜੇ ਕੁੜੀ ਕਿਤੇ ਸ਼ਾਪਿੰਗ ਕਰਨ ਜਾਂਦੀ, ਕਿਤੇ ਵੀ ਜਾਂਦੀ, ਤਾਂ ਉਹ ਰਿਕਸ਼ੇ ਵਾਲੇ ਨਾਲ ਹੀ ਜਾਂਦੀ ਸੀ। ਉਹਨੇ ਉਹਦਾ ਫੋਨ ਨੰਬਰ ਲੈ ਰੱਖਿਆ ਸੀ, ਜੇ ਉਹਨੇ ਬਾਜ਼ਾਰ ਵਗੈਰਾ ਕਿਤੇ ਵੀ ਜਾਣਾ, ਉਹ ਰਿਕਸ਼ੇ ਵਾਲੇ ਨੂੰ ਫੋਨ ਕਰ ਦਿੰਦੀ ਸੀ। ਇਸ ਗੱਲ ਤੋਂ ਜਿਹੜਾ ਪੁਲਿਸ ਕਰਮਚਾਰੀ ਹੁੰਦਾ ਮੁੰਡਾ, ਉਹਨੂੰ ਇਸ ਗੱਲ ਦਾ ਅੰਦਾਜ਼ਾ ਲੱਗ ਜਾਂਦਾ ਵੀ ਇਹਦੀ ਕੋਈ ਗੱਲ ਹੈ ਇਹਦੇ ਨਾਲ, ਜਿਹੜੀ ਇਹ ਇਸੇ ਨਾਲ ਹੀ ਹਰ ਕਿਤੇ ਜਾਂਦੀ ਆ। ਤੇ ਇੱਕ ਦਿਨ ਉਹਨੇ ਰਿਕਸ਼ੇ ਵਾਲੇ ਤੇ ਕੋਈ ਝੂਠਾ ਕੇਸ ਪਾ ਕੇ ਉਹਨੂੰ ਥਾਣੇ 'ਚ ਅੰਦਰ ਬੰਦ ਕਰਤਾ। ਤੇ ਉਹ ਕੁੜੀ ਆਪਣੀ ਡਿਊਟੀ ਤੇ ਆਉਣ ਲੱਗੀ ਤੇ ਉਹ ਰਿਕਸ਼ੇ ਵਾਲੇ ਨੂੰ ਉਡੀਕਦੀ ਰਹੀ ਵੀ ਰਿਕਸ਼ੇ ਵਾਲਾ ਹੁਣ ਵੀ ਆਇਆ, ਫੇਰ ਵੀ ਆਇਆ। ਤੇ ਉਹ ਜਦੋਂ ਨਾ ਆਇਆ, ਕੁੜੀ ਨੇ ਉਹਨੂੰ ਫੋਨ ਕੀਤਾ, ਉਹਦੇ ਫੋਨ ਤੇ ਬੈਲ ਜਾਈ ਗਈ, ਪਰ ਉਹਨੇ ਫੋਨ ਨਾ ਅਟੈਂਡ ਕੀਤਾ।
ਕੁੜੀ ਡਿਊਟੀ ਤੋਂ ਵੀ ਲੇਟ ਹੋ ਗਈ, ਪਰ ਉਹ ਹੈਰਾਨ ਹੋ ਗਈ ਵੀ ਜੇ ਉਹਨੇ ਨਹੀਂ ਆਉਣਾ ਸੀ ਤਾਂ ਉਹ ਅੱਗੇ ਮੈਨੂੰ ਦੱਸ ਦਿੰਦਾ ਸੀ, ਜੇ ਉਹਨੂੰ ਕੋਈ ਕੰਮ ਹੁੰਦਾ, ਵੀ ਅੱਜ ਉਹ ਕਿਉਂ ਨਹੀਂ ਆਇਆ, ਵੀ ਉਹ ਫੋਨ ਵੀ ਨਹੀਂ ਚੱਕ ਰਿਹਾ। ਇਸੇ ਉਧੇੜ ਬੁਣ 'ਚ ਉਹ ਕੋਈ ਹੋਰ ਰਿਕਸ਼ਾ ਕਰਕੇ ਜਦੋਂ ਆਪਣੀ ਡਿਊਟੀ ਤੇ ਆਉਂਦੀ ਆ, ਤਾਂ ਉਹਨੂੰ ਆ ਕੇ ਪਤਾ ਲੱਗਦਾ ਵੀ ਜਿਹੜਾ ਉਹ ਰਿਕਸ਼ੇ ਵਾਲਾ ਮੁੰਡਾ, ਉਹ 'ਤੇ ਕੋਈ ਕੇਸ ਦਰਜ ਹੋਇਆ। ਉਹ ਜਦੋਂ ਜਾ ਕੇ ਆਪਣੇ ਸੀਨੀਅਰ ਅਫਸਰ ਨਾਲ ਗੱਲ ਕਰਦੀ ਆ, ਤਾਂ ਉਹ ਕਹਿੰਦਾ ਵੀ ਉਹਦੇ ਤੋਂ ਚੋਰੀ ਦਾ ਇਲਜ਼ਾਮ ਲੱਗਿਆ ਮੁੰਡੇ ਤੇ, ਉਹਨੇ ਕੋਈ ਚੋਰੀ ਕੀਤੀ ਆ। ਤੇ ਉਹ ਉਹਨੂੰ ਜੇਲ੍ਹ ਦੇ ਵਿੱਚ ਮਿਲਣ ਜਾਂਦੀ ਆ ਰਿਕਸ਼ੇ ਵਾਲੇ ਨੂੰ। ਉਹ ਕਹਿੰਦਾ ਵੀ ਮੇਰੇ ਤੇ ਚੋਰੀ ਦਾ ਇਲਜ਼ਾਮ ਲੱਗਿਆ ਵੀ, ਪਰ ਮੈਂ ਚੋਰੀ ਨਹੀਂ ਕੀਤੀ, ਮੈਂ ਸੱਚ ਬੋਲਦਾ। ਉਹਨੂੰ ਨਾ ਯਕੀਨ ਜਿਹਾ ਨਹੀਂ ਆਉਂਦਾ ਕੁੜੀ ਨੂੰ ਗੱਲ ਤੇ, ਪਰ ਫਿਰ ਵੀ ਉਹ ਉਹਦੀ ਜ਼ਮਾਨਤ ਕਰਾ ਦਿੰਦੀ ਆ। ਜ਼ਮਾਨਤ ਕਰਾ ਕੇ ਜਦੋਂ ਤਫਤੀਸ਼ ਕਰਦੀ ਆ ਤੇ ਉਹ ਬੇਕਸੂਰ ਹੁੰਦਾ ਗਾ, ਇਸ ਕਰਕੇ ਉਹ ਉਹਨੂੰ ਕਢਵਾ ਦਿੰਦੀ ਆ ਜੇਲ੍ਹ ਚੋਂ ਤੇ ਉਹਦੇ ਨਾਲ ਹੀ ਫੇਰ ਆਉਣਾ ਜਾਣਾ ਸ਼ੁਰੂ ਕਰ ਦਿੰਦੀ ਆ। ਇਸ ਗੱਲ ਤੋਂ ਜਿਹੜਾ ਪੁਲਿਸ ਵਾਲਾ ਮੁੰਡਾ ਹੁੰਦਾ, ਉਹ ਹੋਰ ਵੀ ਖਫਾ ਹੋ ਜਾਂਦਾ ਵੀ ਇਹਨੇ ਤਾਂ ਮੇਰਾ ਦਾਅ ਨਹੀਂ ਚੱਲਣ ਦਿੱਤਾ। ਤੇ ਉਹ ਕੁੜੀ ਵੀ ਸਮਝ ਜਾਂਦੀ ਆ ਵੀ ਇਹ ਜਿਹੜਾ ਕੀਤਾ ਕਰਾਇਆ ਉਸ ਮੁੰਡੇ ਦਾ ਹੀ ਆ। ਫਿਰ ਉਹਨੂੰ ਉਹ ਤੇ ਹੋਰ ਵੀ ਗੁੱਸਾ ਆਉਂਦਾ, ਪਰ ਉਹਦੀ ਜਿਹੜੀ ਦੋਸਤੀ ਆ ਰਿਕਸ਼ੇ ਵਾਲੇ ਮੁੰਡੇ ਨਾਲ ਉਵੇਂ ਕਾਇਮ ਰਹਿੰਦੀ ਆ, ਉਵੇਂ ਗੱਲਾਂ ਬਾਤਾਂ ਕਰਦੇ ਆ, ਮਿਲਦੇ ਆ, ਕਰਦੇ ਆ। ਤੇ ਉਹਨੂੰ ਕਹਿੰਦੀ ਵੀ ਤੁਸੀਂ ਐਂ ਕਰੋ, ਰਿਕਸ਼ੇ ਦਾ ਕੰਮ ਛੱਡੋ, ਵੀ ਜੇ ਮੈਂ ਤੁਹਾਨੂੰ ਕਿਸੇ ਹਸਪਤਾਲ ਦੇ ਵਿੱਚ ਨੌਕਰੀ ਦਵਾ ਦਿਆਂ। ਉਹ ਕਹਿੰਦਾ ਵੀ ਫਿਰ ਇਸ ਤੋਂ ਵਧੀਆ ਗੱਲ ਕੀ ਆ, ਵੀ ਮੇਰੀ ਵਾਜਵੀਂ ਤਨਖਾਹ ਹੋਊਗੀ, ਨਾਲੇ ਮੈਂ ਹਸਪੀਟਲ 'ਚ ਹਨਾ ਡਿਊਟੀ ਕਰੂੰਗਾ, ਵੀ ਰਿਕਸ਼ਾ ਚਲਾਉਣ ਨਾਲੋਂ ਤਾਂ ਵਧੀਆ ਹੀ ਆ, ਨਾਲੇ ਮੇਰਾ ਤਜਰਬਾ ਬਣੂਗਾ। ਉਹ ਕਿਸੇ ਹਸਪਤਾਲ ਦੇ ਵਿੱਚ ਨਾ ਉਹਨੂੰ ਮੈਡੀਕਲ ਤੇ ਰਖਵਾ ਦਿੰਦੀ ਆ। ਮੈਡੀਕਲ ਕਾਫੀ ਮਸ਼ਹੂਰ ਹੁੰਦਾ, ਵਧੀਆ ਉਹਦਾ ਕੰਮ ਚੱਲਦਾ ਹੁੰਦਾ ਮੈਡੀਕਲ ਵਾਲੇ ਦਾ, ਤੇ ਉਹਨੂੰ ਪੜ੍ਹੇ ਲਿਖੇ ਮੁੰਡੇ ਦੀ, ਫਾਰਮੇਸੀ ਵਾਲੇ ਦੀ ਜ਼ਰੂਰਤ ਹੁੰਦੀ ਆ। ਵਧੀਆ ਉਹ ਚਲੋ ਡਿਊਟੀ ਕਰਦਾ, 15-20 ਦਿਨ ਹੋ ਗਿਆ ਉਹਨੂੰ ਡਿਊਟੀ ਕਰਦੇ ਨੂੰ, ਤੇ ਜਿਹੜਾ ਦੁਕਾਨਦਾਰ ਹੁੰਦਾ, ਸ਼ੌਪ ਦਾ ਮਾਲਕ, ਉਹ ਵੀ ਉਹਦੇ ਕੰਮ ਤੋਂ ਸੰਤੁਸ਼ਟ ਹੁੰਦਾ। ਹੌਲੀ ਹੌਲੀ ਜਿਹੜਾ ਪੁਲਿਸ ਵਾਲਾ ਮੁੰਡਾ ਹੁੰਦਾ ਥਾਣੇ ਵਾਲਾ, ਉਹਨੂੰ ਪਤਾ ਲੱਗ ਜਾਂਦਾ ਵੀ ਉਹ ਰਿਕਸ਼ੇ ਵਾਲੇ ਨੂੰ ਇਹਨੇ ਕਿਸੇ ਹਸਪੀਟਲ ਦੇ ਵਿੱਚ ਫਾਰਮੇਸੀ ਦੀ ਦਵਾਈਆਂ ਦੀ ਦੁਕਾਨ ਤੇ ਇਹਨੂੰ ਰਖਵਾਤਾ ਮੁੰਡੇ ਨੂੰ। ਉਹ ਆਪਣੇ ਦਿਲੋਂ ਖਾਰ ਨਹੀਂ ਗਵਾਉਂਦਾ ਤੇ ਉਹ ਨਾ ਆਪਣੇ ਕਿਸੇ ਦੋਸਤ ਦੇ ਰਾਹੀਂ ਜਿਹੜਾ ਉਹ ਮੈਡੀਕਲ ਹੁੰਦਾ, ਉਹ 'ਤੇ ਨਸ਼ੀਲੀਆਂ ਦਵਾਈਆਂ ਰਖਵਾ ਕੇ ਤੇ ਬਾਅਦ ਦੇ ਵਿੱਚ ਰੇਡ ਮਰਵਾ ਦਿੰਦਾ। ਤੇ ਦੁਕਾਨ ਤੇ ਉਹ ਇਕੱਲਾ ਮੁੰਡਾ ਹੁੰਦਾ, ਹੋਰ ਕੋਈ ਨਹੀਂ ਹੁੰਦਾ। ਦੁਕਾਨ ਦਾ ਮਾਲਕ ਉਹ ਘੱਟ ਰਹਿੰਦਾ ਸੀ, ਕਿਉਂਕਿ ਉਹਨੂੰ ਇਸ ਮੁੰਡੇ ਤੇ ਇੰਨਾ ਯਕੀਨ ਹੋ ਗਿਆ ਸੀ, ਰਿਕਸ਼ੇ ਵਾਲੇ ਤੇ। ਚਲੋ ਭਾਈ, ਉਹਨੂੰ ਪੁਲਿਸ ਫੜ ਕੇ ਲੈ ਕੇ ਆ ਜਾਂਦੀ ਆ ਤੇ ਥਾਣੇ ਦੇ ਵਿੱਚ ਉਹਦੀ ਪੁੱਛਗਿੱਛ ਕੀਤੀ ਜਾਂਦੀ ਆ। ਜਿਹੜੀ ਉਹ ਕੁੜੀ ਹੁੰਦੀ ਆ, ਉਹਨੂੰ ਵੀ ਪਤਾ ਲੱਗ ਜਾਂਦਾ ਵੀ ਨਸ਼ੀਲੀਆਂ ਦਵਾਈਆਂ ਉਹਦੇ ਮੈਡੀਕਲ ਤੋਂ ਫੜੀਆਂ ਗਈਆਂ। ਜਦੋਂ ਮਾਲਕ ਨੂੰ ਲਿਆਂਦਾ ਜਾਂਦਾ, ਮਾਲਕ ਕਹਿੰਦਾ ਵੀ ਮੈਂ ਤਾਂ ਦੁਕਾਨ ਤੇ ਘੱਟ ਖੜਦਾ, ਵੀ ਇਹੀ ਹੁੰਦਾ, ਵੀ ਦੁਕਾਨ ਵਧੀਆ ਚੱਲਦੀ ਸੀ, ਵੀ ਹੋ ਸਕਦਾ ਇਹਨੇ ਕੋਈ ਕਰਤੀ ਹੋਵੇ ਇਦਾਂ ਦੀ ਗੱਲ। ਉਹ ਬਹੁਤ ਦੁਹਾਈਆਂ ਪਾਉਂਦਾ ਵੀ ਇਦਾਂ ਦੀ ਕੋਈ ਗੱਲ ਨਹੀਂ ਕੀਤੀ ਮੈਂ, ਵੀ ਮੇਰੇ ਤੇ ਯਕੀਨ ਕਰੋ, ਵੀ ਇਹ ਕਿਸੇ ਦੀ ਸਾਜ਼ਿਸ਼ ਆ। ਪਰ ਉਹਦੀ ਗੱਲ ਕੋਈ ਨਹੀਂ ਸੁਣਦਾ। ਤੇ ਉਹ ਕੁੜੀ ਵੀ ਜਿਹੜੀ ਪੁਲਿਸ ਅਫਸਰ ਹੁੰਦੀ ਆ, ਉਹ ਵੀ ਕਿਤੇ ਨਾ ਕਿਤੇ ਉਹਦੀ ਗੱਲ ਤੇ ਯਕੀਨ ਨਹੀਂ ਕਰਦੀ। ਇਸ ਕਰਕੇ ਉਹਨੂੰ ਸਜ਼ਾ ਹੋ ਜਾਂਦੀ ਆ ਮੁੰਡੇ ਨੂੰ, ਕੇਸ ਚੱਲਦਾ ਉਹ 'ਤੇ।
ਸਬੂਤ ਉਹਦੇ ਵਿਰੁੱਧ ਕਰ ਦਿੱਤੇ ਜਾਂਦੇ ਆ। 1 ਸਾਲ ਦੀ ਸਜ਼ਾ ਹੁੰਦੀ ਆ ਉਹਨੂੰ। ਉਹਦੀ ਚਲੋ ਨੌਕਰੀ ਤਾਂ ਵਿਚਾਰੇ ਦੀ ਛੁੱਟ ਹੀ ਜਾਂਦੀ ਆ। ਸਾਲ ਬਾਅਦ ਉਹ ਜਦੋਂ ਜੇਲ੍ਹ 'ਚੋਂ ਆਉਂਦਾ ਤਾਂ ਉਹ ਉਹਨੂੰ ਪੁਲਿਸ ਵਾਲੀ ਕੁੜੀ ਨੂੰ ਮਿਲਣਾ ਚਾਹੁੰਦਾ ਹੁੰਦਾ, ਪਰ ਉਹਨੂੰ ਮਿਲਦੀ ਨਹੀਂ ਗੀ। ਉਹਨੂੰ ਇਹ ਹੁੰਦਾ ਵੀ ਮੈਂ ਤਾਂ ਇਹ 'ਤੇ ਇੰਨਾ ਯਕੀਨ ਕੀਤਾ ਸੀ ਵੀ ਇਹ ਚੋਰ ਨਿਕਲਿਆ, ਵੀ ਮੇਰੀ ਇਹਨੇ ਨੱਕ ਕਟਵਾਤੀ, ਵੀ ਜਿੱਥੇ ਮੈਂ ਇਹਨੂੰ ਨੌਕਰੀ ਤੇ ਰਖਵਾਇਆ ਸੀ ਵੀ ਉੱਥੇ ਹੀ ਇਹਨੇ ਮਤਲਬ ਚੋਰੀਆਂ ਹਨਾ ਗਲਤ ਕੰਮ ਕਰਨੇ ਸ਼ੁਰੂ ਕਰਤੇ। ਤੇ ਉਹ ਉਹਦੇ ਨਾਲ ਗੱਲ ਕਰਨਾ ਚਾਹੁੰਦਾ, ਪਰ ਉਹ ਗੱਲ ਨਹੀਂ ਕਰਦੀ ਤੇ ਉਹ ਚਲੋ ਚਲਿਆ ਜਾਂਦਾ ਵਿਚਾਰਾ। ਉਸ ਤੋਂ ਬਾਅਦ ਉਹ ਫਿਰ ਮੁੜ ਕੇ ਆਪਣਾ ਰਿਕਸ਼ਾ ਚਲਾਉਣ ਲੱਗ ਜਾਂਦਾ, ਕਿਉਂਕਿ ਰਿਕਸ਼ਾ ਚਲਾਉਣ ਤੋਂ ਬਿਨਾਂ ਹੋਰ ਉਹਦੇ ਕੋਲ ਕੋਈ ਕੰਮ ਵੀ ਨਹੀਂ ਸੀਗਾ। ਰਿਕਸ਼ਾ ਚਲਾਉਂਦਾ ਤੇ ਹੌਲੀ ਹੌਲੀ ਨਾ ਇੱਕ ਦਿਨ ਉਹ ਜਿਹੜਾ ਪੁਲਿਸ ਵਾਲਾ ਮੁੰਡਾ ਹੁੰਦਾ, ਉਹ ਕਿਸੇ ਨਾਲ ਫੋਨ ਤੇ ਗੱਲ ਕਰ ਰਿਹਾ ਹੁੰਦਾ ਇਸ ਕੁੜੀ ਬਾਰੇ। ਉਹ ਕਹਿ ਰਿਹਾ ਹੁੰਦਾ ਕਿ ਇਹਦੇ 'ਚ ਨਖਰਾ ਬਹੁਤ ਆ, ਮੈਂ ਤਾਂ ਬੜੀ ਕੋਸ਼ਿਸ਼ ਕਰ ਲਈ ਇਹਨੂੰ ਆਪਣੇ ਜਾਲ 'ਚ ਫਸਾਉਣ ਲਈ, ਇਹ ਫਸਦੀ ਨਹੀਂ। ਵੀ ਉਹ ਰਿਕਸ਼ੇ ਵਾਲੇ ਨਾਲੋਂ ਤਾਂ ਮੈਂ ਇਹਦਾ ਖਹਿੜਾ ਛੁਡਾਤਾ, ਵੀ ਹੁਣ ਵੀ ਇਹ ਮੇਰੇ ਹੱਥ 'ਚ ਨਹੀਂ ਆਈ। ਵੀ ਰਿਕਸ਼ੇ ਵਾਲੇ ਨੂੰ ਤਾਂ ਪਹਿਲਾਂ ਮੈਂ ਚੋਰੀ ਦਾ ਇਲਜ਼ਾਮ ਲਗਾਇਆ, ਉਦੋਂ ਤਾਂ ਇਹਨੇ ਕਢਾਤਾ, ਫਿਰ ਮੈਂ ਨਸ਼ੀਲੀਆਂ ਦਵਾਈਆਂ ਰਖਵਾ ਕੇ ਉਹਨੂੰ ਫੜਾਇਆ, ਵੀ ਮੈਂ ਸਜ਼ਾ ਵੀ ਕਰਾਤੀ, ਪਰ ਫਿਰ ਵੀ ਉਹਨੂੰ ਜੇਲ੍ਹ ਹੋਣ ਦੇ ਬਾਵਜੂਦ ਵੀ ਇਹ ਮੇਰੇ ਹੱਥ ਨਹੀਂ ਆਈ। ਵੀ ਇੱਕ ਗੱਲੋਂ ਤਾਂ ਵਧੀਆ ਹੋ ਗਿਆ, ਉਹਨੂੰ ਮਿਲਣੋਂ ਗਿਲਣੋਂ ਹਟ ਗਈ। ਤੇ ਉਹਨਾਂ ਜਦੋਂ ਗੱਲ ਸੁਣ ਲੈਂਦੀ ਆ ਉਹਦੀ, ਤੇ ਉਹ ਹੈਰਾਨ ਰਹਿ ਜਾਂਦੀ ਆ ਵੀ ਅੱਛਾ, ਇਹਨੇ ਇੰਨੀ ਘਟੀਆ ਹਰਕਤ ਕੀਤੀ ਆ। ਉਹਦੇ ਗੱਲ ਕਰਦੇ ਕਰਦੇ ਤੇ ਉਹਦੇ ਸਾਹਮਣੇ ਆ ਜਾਂਦੀ ਆ। ਉਹ ਮੁੰਡੇ ਨੂੰ ਵੀ ਪਤਾ ਲੱਗ ਜਾਂਦਾ ਵੀ ਇਹਨੇ ਸਾਰਾ ਕੁਝ ਸੁਣ ਲਿਆ, ਤੇ ਉਹ ਉਹਦੀ ਫੋਨ ਕੱਟ ਕੇ ਉਹਦੇ ਕੋਲ ਆਉਂਦਾ ਤੇ ਉਹ ਗੁੱਸੇ 'ਚ ਉਹਦੇ ਮੂੰਹ ਤੇ ਚਪੇੜ ਮਾਰਦੀ ਆ ਵੀ ਤੂੰ ਇੰਨਾ ਘਟੀਆ ਨਿਕਲਿਆ ਵੀ ਮੈਂ ਤੈਨੂੰ ਰਿਸ਼ਤੇ ਲਈ ਹਾਂ ਨਹੀਂ ਕੀਤੀ ਤੇ ਤੂੰ ਮੇਰਾ ਉਸ ਮੁੰਡੇ ਨਾਲ ਇੰਨਾ ਵਧੀਆ ਦੋਸਤੀ ਦਾ ਰਿਸ਼ਤਾ, ਵੀ ਤੂੰ ਸਾਡੇ 'ਚ ਫਿੱਕ ਪਵਾਤੀ। ਸਾਡੇ 'ਚ ਤਾਂ ਫਿੱਕ ਪਵਾਈ ਪਵਾਈ ਤੂੰ ਉਹਦਾ ਫਿਊਚਰ ਖਰਾਬ ਕਰਤਾ ਮੁੰਡੇ ਦਾ, ਮਸਾਂ ਉਹਨੂੰ ਨੌਕਰੀ ਮੈਂ ਦਵਾਈ ਸੀ। ਚਲੋ ਉਹ ਉਹਨੂੰ ਲੱਭਦੀ ਆ, ਲੱਭਦੀ ਆ ਉਹਨੂੰ ਸਾਰੇ ਸ਼ਹਿਰ ਦੇ ਵਿੱਚ। ਫਿਰ ਉਹਨੂੰ ਪਤਾ ਲੱਗ ਜਾਂਦਾ ਵੀ ਉਹ ਕਿਸੇ ਹੋਰ ਏਰੀਏ ਦੇ ਵਿੱਚ ਹੁਣ ਰਿਕਸ਼ਾ ਚਲਾਉਂਦਾ, ਤੇ ਉਹਨੂੰ ਮਿਲਦੀ ਆ ਜਾ ਕੇ। ਜਦੋਂ ਮਿਲਦੀ ਆ ਤੇ ਉਹ ਉਹਨੂੰ ਕਹਿੰਦੀ ਆ ਵੀ ਸੌਰੀ, ਮੈਨੂੰ ਮਾਫ ਕਰ ਦਿਓ, ਵੀ ਮੈਂ ਤੁਹਾਡੀ ਗੱਲ ਨਹੀਂ ਸੁਣੀ, ਤੁਸੀਂ ਸਹੀ ਸੀ ਤੇ ਮੈਂ ਗਲਤ ਸੀ। ਉਹ ਕਹਿੰਦਾ ਵੀ ਨਹੀਂ ਮੈਡਮ, ਮਾਫੀ ਤਾਂ ਨਾ ਮੰਗੋ, ਵੀ ਜਿਸ ਹਿਸਾਬ ਨਾਲ ਮੇਰੇ ਤੇ ਕੇਸ ਪਿਆ, ਸਜ਼ਾ ਹੋਈ, ਵੀ ਇਸ ਤਰ੍ਹਾਂ ਤਾਂ ਕੋਈ ਵੀ ਆ ਹਨਾ ਮੇਰੇ ਤੇ ਯਕੀਨ ਨਹੀਂ ਕਰੂਗਾ, ਵੀ ਬਾਕੀ ਮੇਰੇ ਕੋਲੇ ਕੋਈ ਆਪਣੀ ਬੇਗੁਨਾਹੀ ਦਾ ਸਬੂਤ ਹੈ ਨਹੀਂ ਸੀਗਾ। ਚਲੋ ਫਿਰ ਵੀ ਮੈਂ ਤੁਹਾਡੇ ਕੋਲੇ ਸਫਾਈ ਦੇਣ ਜ਼ਰੂਰ ਆਇਆ ਸੀ, ਤੁਸੀਂ ਮੇਰੀ ਗੱਲ ਨਹੀਂ ਸੁਣੀ, ਵੀ ਤੁਹਾਡੇ ਤੇ ਕਿਹੜਾ ਫਿਰ ਮੇਰਾ ਜ਼ੋਰ ਆ, ਕੋਈ ਗੱਲ ਨਹੀਂ, ਮਾਫੀ ਨਾ ਮੰਗੋ, ਮੈਨੂੰ ਚੰਗੀ ਗੱਲ ਨਹੀਂ ਲੱਗਦੀ। ਤੇ ਚਲੋ ਉਹਨੂੰ ਮਿਲ ਕੇ ਘਰੇ ਚਲੀ ਜਾਂਦੀ ਆ। ਘਰੇ ਜਾ ਕੇ ਉਹ ਉਹਦੇ ਬਾਰੇ ਸੋਚਦੀ ਰਹਿੰਦੀ ਆ। ਫਿਰ ਨਾ ਇੱਕ ਖੱਤ ਲਿਖਦੀ ਆ, ਕਾਫੀ ਵੱਡਾ ਖੱਤ ਲਿਖਦੀ ਆ। ਸ਼ੁਰੂ ਤੋਂ ਲੈ ਕੇ ਉਹ ਜਦੋਂ ਤੋਂ ਉਹਦੇ ਨਾਲ ਰਿਕਸ਼ੇ ਤੇ ਆਉਂਦੀ ਸੀ, ਉਹਨੂੰ ਕੀ ਕੀ ਫੀਲ ਹੋਇਆ, ਕਿਵੇਂ ਉਹ ਉਹਨੂੰ ਦੋਸਤ ਮੰਨਣ ਲੱਗੀ, ਫਿਰ ਉਹਨੂੰ ਪਸੰਦ ਕਰਨ ਲੱਗੀ, ਉਹ ਸਾਰੀਆਂ ਗੱਲਾਂ ਲਿਖ ਦਿੰਦੀ ਆ। ਉਹ ਕਹਿੰਦੀ ਵੀ ਮੈਂ ਤੈਨੂੰ ਬਹੁਤ ਪਸੰਦ ਕਰਨ ਲੱਗੀ ਸੀ, ਬਹੁਤ ਪਿਆਰ ਕਰਨ ਲੱਗੀ ਸੀ, ਪਰ ਨਸ਼ੀਲੀਆਂ ਦਵਾਈਆਂ ਵਾਲੇ ਕੇਸ ਤੋਂ ਬਾਅਦ ਵੀ ਮੈਨੂੰ ਤੇਰੇ ਤੇ ਗੁੱਸਾ ਸੀ। ਮੈਂ ਤੇਰੇ ਨੂੰ ਨਫ਼ਰਤ ਤਾਂ ਨਹੀਂ ਕਰ ਸਕੀ, ਪਰ ਗੁੱਸਾ ਜ਼ਰੂਰ ਸੀ। ਉਹ ਸਾਰਾ ਹਾਲ ਆਪਦਾ ਲੈਟਰ 'ਚ ਲਿਖਦੀ ਆ ਤੇ ਅਗਲੇ ਦਿਨ ਫਿਰ ਉਹ ਰਿਕਸ਼ੇ ਵਾਲੇ ਕੋਲ ਜਾ ਕੇ ਉਹਨੂੰ ਲੈਟਰ ਦੇ ਕੇ ਵਾਪਸ ਆ ਜਾਂਦੀ ਆ।
ਉਹ ਰਿਕਸ਼ੇ ਵਾਲਾ ਜਿਹੜਾ ਮੁੰਡਾ ਹੁੰਦਾ, ਉਹ ਜਾ ਕੇ ਆਪਣੇ ਕਮਰੇ ਦੇ ਵਿੱਚ ਜਦੋਂ ਲੈਟਰ ਪੜ੍ਹਦਾ ਤਾਂ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਉਹ ਕੁੜੀ ਨੇ ਆਪਣਾ ਫੋਨ ਨੰਬਰ ਲਿਖਿਆ ਹੁੰਦਾ, ਉਹ ਉਹਨੂੰ ਫੋਨ ਮਿਲਾਉਂਦਾ। ਉਹਨੂੰ ਕਹਿੰਦਾ ਵੀ ਤੁਹਾਡੀ ਦੋਸਤੀ ਸਿਰ ਪ੍ਰਵਾਨ, ਸਿਰ ਮੱਥੇ ਪ੍ਰਵਾਨ, ਪਰ ਮੈਂ ਇਸ ਗੱਲ ਦੇ ਲਾਇਕ ਹੈ ਨਹੀਂ ਕਿ ਮੈਂ ਤੁਹਾਨੂੰ ਮਤਲਬ ਅਪਣਾ ਸਕਾਂ, ਵੀ ਤੁਸੀਂ ਕਿੱਥੇ, ਮੈਂ ਤਾਂ ਇੱਕ ਰਿਕਸ਼ਾ ਚਾਲਕ, ਠੀਕ ਆ ਮੈਂ ਫਾਰਮੇਸੀ ਕੀਤੀ ਆ, ਵੀ ਮੈਂ ਕਿਹੜਾ ਇੰਨਾ ਪੜ੍ਹਿਆ ਲਿਖਿਆ, ਵੀ ਉੱਤੋਂ ਤੁਸੀਂ ਤਾਂ ਡਾਕਟਰੀ ਕਰ ਰਹੇ ਹੋ। ਉਹ ਕਹਿੰਦੀ ਜਦੋਂ ਫੋਨ ਤੇ ਉਹਨਾਂ ਦੇ ਨਾਲ ਗੱਲ ਕਰਦਾ, ਉਹ ਕਹਿੰਦੀ ਵੀ ਮੈਨੂੰ ਕੁਛ ਨਹੀਂ ਪਤਾ, ਵੀ ਮੈਂ ਤੁਹਾਨੂੰ ਪਸੰਦ ਕਰਦੀ ਹਾਂ ਤਾਂ ਕਰਦੀ ਹਾਂ, ਤੇ ਵੀ ਇਹ ਮੇਰਾ ਫੈਸਲਾ ਵੀ ਮੈਂ ਵਿਆਹ ਤਾਂ ਤੁਹਾਡੇ ਨਾਲ ਕਰਾਉਂਗੀ। ਉਹ ਕਹਿੰਦਾ ਵੀ ਸੋਚ ਲਓ, ਕੱਲ੍ਹ ਨੂੰ ਕੋਈ ਇਹੋ ਜਿਹੀ ਗੱਲ ਨਾ ਹੋ ਜੇ, ਵੀ ਕੀ ਤੁਹਾਡੇ ਘਰ ਦੇ ਮੰਨਣਗੇ। ਉਹ ਕਹਿੰਦੀ ਘਰਦਿਆਂ ਨੂੰ ਮੈਂ ਪੁੱਛਣਾ ਨਹੀਂ ਹੈਗਾ, ਵੀ ਤੁਸੀਂ ਚੁੱਪਚਾਪ ਬਸ ਮੰਦਰ 'ਚ ਆਓ, ਆਪਾਂ ਵਿਆਹ ਕਰਵਾ ਰਹੇ ਹਾਂ। ਅਗਲੇ ਦਿਨ ਉਹ ਮੰਦਰ ਦੇ ਵਿੱਚ ਇਕੱਠੇ ਹੁੰਦੇ ਆ, ਮੰਦਰ ਦੇ ਵਿੱਚ ਜਾ ਕੇ ਉਹ ਫੇਰੇ ਲੈਂਦੇ ਆ, ਵਿਆਹ ਕਰ ਲੈਂਦੇ ਆ, ਤੇ ਉਸ ਤੋਂ ਬਾਅਦ ਉਹ ਕੋਰਟ ਦੇ ਵਿੱਚ ਜਾ ਕੇ ਆਪਣੀ ਮੈਰਿਜ ਆ ਜਿਹੜੀ ਰਜਿਸਟਰ ਕਰਵਾ ਲੈਂਦੇ ਆ। ਤੇ ਉਹ ਨਾਲ ਨਾਲ ਡਾਕਟਰੀ ਕਰ ਰਹੀ ਹੁੰਦੀ ਆ, ਉਹਦੀ ਡਾਕਟਰੀ ਦਾ 1 ਸਾਲ ਰਹਿੰਦਾ ਹੁੰਦਾ। ਤੇ ਉਹ ਘਰੇ ਆ ਕੇ ਜਦੋਂ ਆਪਣੇ ਮੰਮੀ ਪਾਪਾ ਨੂੰ ਦੱਸਦੀ ਆ ਵੀ ਮੈਂ ਇਹਦੇ ਨਾਲ ਵਿਆਹ ਕਰਾ ਲਿਆ, ਉਹ ਕਹਿੰਦੇ ਵੀ ਇਹ ਕੀ ਕਰਦਾ, ਤੇ ਵੀ ਨਾਲੇ ਐਂ ਵਿਆਹ ਕਰਾ ਲਿਆ ਚੁੱਪ ਕਰਕੇ, ਵੀ ਸਾਡੇ ਕੋਲ ਗੱਲ ਕਿਉਂ ਨਹੀਂ ਕੀਤੀ? ਉਹ ਕਹਿੰਦੀ ਵੀ ਜੇ ਮੈਂ ਤੁਹਾਨੂੰ ਕਹਿੰਦੀ ਵੀ ਮੈਂ ਇਹਦੇ ਨਾਲ ਵਿਆਹ ਕਰਾਉਣਾ, ਵੀ ਤੁਸੀਂ ਕਦੇ ਨਹੀਂ ਸੀ ਮੰਨਣਾ। ਉਹ ਕਹਿੰਦੇ ਵੀ ਕਿਉਂ? ਕਹਿੰਦੀ ਕਿਉਂਕਿ ਇਹ ਇੱਕ ਰਿਕਸ਼ਾ ਚਲਾਉਂਦਾ। ਤੇ ਉਹਦੀ ਗੱਲ ਸੁਣ ਕੇ ਉਹਦੇ ਮਾਪਿਆਂ ਨੂੰ ਗੁੱਸਾ ਆ ਜਾਂਦਾ। ਉਹ ਕਹਿੰਦੇ ਵੀ ਆ ਗਈ ਤੂੰ ਸਾਡੀ ਨੱਕ ਕਟਾ ਕੇ, ਇਹੀ ਕੰਮ ਰਹਿ ਗਿਆ ਸੀ, ਨੱਕ ਕਟਵਾਉਣੀ ਰਹਿ ਗਈ ਸੀ ਸਾਡੀ। ਤੈਨੂੰ ਅਸੀਂ ਇੰਨਾ ਪੜ੍ਹਾਇਆ ਲਿਖਾਇਆ, ਉੱਤੋਂ ਤੇਰੀ ਡਾਕਟਰੀ ਤੇ ਪੈਸੇ ਲਾ ਰਹੇ ਆ, ਤੇ ਤੂੰ ਮੁੰਡਾ ਲੱਭਿਆ ਇੱਕ ਰਿਕਸ਼ੇ ਵਾਲਾ, ਵੀ ਇਸ ਨਾਲੋਂ ਬੈਟਰ ਤੂੰ ਪੜ੍ਹਦੀ ਨਾ, ਉਦੋਂ ਦਾ ਤੇਰਾ ਵਿਆਹ ਕਰ ਦਿੰਦੇ ਅਸੀਂ। ਉਹਨੂੰ ਮੰਦਾ ਚੰਗਾ ਬੋਲਦੇ ਆ ਤੇ ਉਹਨੂੰ ਆਪਣੀ ਜ਼ਮੀਨ ਜਾਇਦਾਦ ਦੇ ਵਿੱਚੋਂ ਬੇਦਖਲ ਕਰਕੇ ਘਰੋਂ ਕੱਢ ਦਿੰਦੇ ਆ। ਫਿਰ ਉਹ ਕੁੜੀ ਆ ਜਿਹੜੀ, ਉਹ ਮੁੰਡਾ ਦੇ ਨਾਲ ਆਉਂਦੇ ਆ ਜਦੋਂ ਕਿਤੇ ਬਾਹਰ ਕਮਰਾ ਲੈਂਦੇ ਆ। 2-4 ਦਿਨ ਰਹਿਣ ਤੋਂ ਬਾਅਦ ਉਹ ਮੁੰਡਾ ਕਹਿੰਦਾ ਵੀ ਆਪਾਂ ਐਂ ਕਰਦੇ ਆ ਵੀ ਜਿਹੜੀ ਆਪਣੇ ਪਿੰਡ ਜ਼ਮੀਨ ਆ ਮੇਰੇ ਬਾਬੂ ਜੀ ਕੋਲ, ਉਹਨੂੰ ਵੇਚ ਕੇ ਮੈਂ ਤੁਹਾਨੂੰ ਹਸਪੀਟਲ ਖੋਲ੍ਹ ਦਿੰਦਾ, ਵੀ ਹੁਣ ਤੁਹਾਡੀ ਡਾਕਟਰੀ ਤਾਂ ਕੰਪਲੀਟ ਹੋਣ ਵਾਲੀ ਆ, ਵੀ ਡਾਕਟਰੀ ਕਰ ਲਈ ਤੁਸੀਂ ਤੇ ਮੈਂ ਵੀ ਅੱਗੇ ਪੜ੍ਹ ਲੂੰਗਾ, ਵੀ ਹਸਪਤਾਲ ਆਪਣਾ ਵਧੀਆ ਚੱਲ ਜੂਗਾ। ਉਹ ਕਹਿੰਦੀ ਵੀ ਮੰਮੀ ਵੀ ਪਾਪਾ ਮੰਨ ਜਾਣਗੇ ਤੁਹਾਡੇ? ਉਹ ਕਹਿੰਦਾ ਬਿਲਕੁਲ ਮੰਨ ਜਾਣਗੇ, ਵੀ ਉਹ ਮੈਥੋਂ ਬਾਹਰ ਨਹੀਂ ਹੈਗੇ। ਚਲੋ ਉਹ ਫੋਨ ਕਰਕੇ ਆਪਣੇ ਮੰਮੀ ਪਾਪਾ ਨੂੰ ਦੱਸਦਾ ਵੀ ਮੈਂ ਸ਼ਾਦੀ ਕਰ ਲਈ ਤੇ ਮੈਂ ਪਿੰਡ ਆ ਰਿਹਾ। ਉਹ ਕਹਿੰਦੇ ਵੀ ਪੁੱਤ ਤੂੰ ਚੁੱਪਚਾਪ ਸ਼ਾਦੀ ਕਰ ਲਈ? ਉਹ ਕਹਿੰਦਾ ਬਸ ਮੈਂ ਸਾਰੀ ਕਹਾਣੀ ਘਰੇ ਆ ਕੇ ਦੱਸੂ। ਚਲੋ ਆਪਣੇ ਘਰ ਵਾਲੀ ਨੂੰ ਲੈ ਕੇ ਘਰ ਜਾਂਦਾ ਤੇ ਸਾਰੀ ਗੱਲ ਦੱਸਦਾ ਉਹਨਾਂ ਨੂੰ। ਫਿਰ ਉਹ ਆਪਣੇ ਮਾਂ-ਬਾਪ ਨੂੰ ਇਹ ਵੀ ਦੱਸਦਾ ਵੀ ਇਹਦੇ ਮਾਂ-ਪਿਓ ਨਾਰਾਜ਼ ਹੋ ਗਏ। ਉਹ ਕਹਿੰਦੇ ਚਲ ਕੋਈ ਨਾ ਪੁੱਤ, ਉਹਨਾਂ ਨੂੰ ਆਪਾਂ ਹੌਲੀ-ਹੌਲੀ ਮਨਾ ਲਾਂਗੇ, ਵੀ ਸਾਨੂੰ ਕੋਈ ਇਤਰਾਜ਼ ਨਹੀਂ। ਫਿਰ ਉਹ ਆਪਣੇ ਬਾਬੂ ਜੀ ਨਾਲ ਗੱਲ ਕਰਦਾ ਜ਼ਮੀਨ ਵੇਚਣ ਬਾਰੇ ਤੇ ਹਸਪਤਾਲ ਖੋਲ੍ਹਣ ਬਾਰੇ।
ਜਿਹੜੇ ਪਿੰਡ ਦੇ ਵਿੱਚ ਉਹ ਰਹਿੰਦੇ ਹੁੰਦੇ ਆ, ਉਸ ਦੇ ਨਾਲ ਦੇ ਸ਼ਹਿਰ ਵਿੱਚ ਕੋਈ ਵੀ ਹਸਪੀਟਲ ਨਹੀਂ ਹੁੰਦਾ ਵਧੀਆ। ਚਲੋ ਉਹ ਜਿੰਨੀ ਵੀ ਜ਼ਮੀਨ ਹੁੰਦੀ ਆ ਵੇਚ ਕੇ ਹਸਪਤਾਲ ਖੋਲ੍ਹ ਲੈਂਦੇ ਆ। ਹਸਪਤਾਲ ਉਹ ਕੁੜੀ ਦੇ ਨਾਮ ਤੇ ਖੋਲ੍ਹਿਆ ਜਾਂਦਾ ਤੇ ਉਹ ਹੌਲੀ ਹੌਲੀ ਕਾਫੀ ਮਸ਼ਹੂਰ ਹੋ ਜਾਂਦੀ ਆ, ਕਿਉਂਕਿ ਉਹ ਇੱਕ ਵਧੀਆ ਡਾਕਟਰ ਸੀ ਤੇ ਉੱਥੇ ਨੇੜੇ ਤੇੜੇ ਕੋਈ ਵਧੀਆ ਹਸਪਤਾਲ ਨਹੀਂ ਸੀ ਤੇ ਉਹਨਾਂ ਦੀਆਂ ਜਿਹੜੀਆਂ ਫੀਸਾਂ ਸੀ ਉਹ ਵੀ ਉਹਨਾਂ ਨੇ ਜਾਇਜ਼ ਰੱਖੀਆਂ ਤੇ ਉਹ ਹੌਲੀ ਹੌਲੀ ਸਾਲਾਂ ਦੋ ਸਾਲਾਂ 'ਚ ਹਸਪਤਾਲ ਪੂਰਾ ਵਧੀਆ ਚੱਲ ਪਿਆ ਤੇ ਉਹ ਮੁੰਡੇ ਨੇ ਵੀ ਡਾਕਟਰੀ ਦੀ ਡਿਗਰੀ ਕਰ ਲਈ ਤੇ ਉਹ ਵੀ ਉਹਦੇ ਨਾਲ ਉੱਥੇ ਹਸਪੀਟਲ ਦੇ ਵਿੱਚ ਡਾਕਟਰ ਬਣ ਗਿਆ। ਇਸ ਤਰ੍ਹਾਂ ਉਹਨਾਂ ਦੀ ਜਿਹੜੀ ਜ਼ਿੰਦਗੀ ਆ, ਗਰੀਬੀ ਤੋਂ ਉੱਠ ਕੇ ਵਧੀਆ ਉਹ ਆਪਦਾ ਕਮਾਉਣ ਲੱਗੇ। ਉਹਦੇ ਮਾਂ-ਬਾਪ ਵੀ ਸ਼ਹਿਰ 'ਚ ਆ ਕੇ ਰਹਿਣ ਲੱਗੇ ਉਹਨਾਂ ਦੇ ਨਾਲ, ਵਧੀਆ ਉਹਨਾਂ ਨੇ ਕੋਠੀ ਬਣਾ ਲਈ ਤੇ ਦੋਨੋਂ ਵਧੀਆ ਡਾਕਟਰ ਬਣ ਚੁੱਕੇ ਆ। ਫਿਰ ਆਪਣੇ ਵਿਆਹ ਤੋਂ 3 ਸਾਲ ਬਾਅਦ ਉਹ ਕੁੜੀ ਆਪਣੇ ਘਰ ਆਉਂਦੀ ਆ। ਡਾਕਟਰ ਗੱਡੀ ਉਹਨਾਂ ਕੋਲੇ ਵਧੀਆ ਗੱਡੀ ਹੁੰਦੀ ਆ ਤੇ ਫਿਰ ਉਹ ਆ ਕੇ ਆਪਣੇ ਮਾਂ-ਪਿਓ ਨੂੰ ਦੱਸਦੀ ਆ ਵੀ ਅੱਜ ਤੇਰੀ ਬੇਟੀ ਡਾਕਟਰ ਆ ਤੇ ਤੁਹਾਡਾ ਜਵਾਈ ਵੀ ਡਾਕਟਰ ਆ। ਫਿਰ ਉਹਨਾਂ ਦੇ ਘਰ ਦੇ ਆ ਜਿਹੜੇ ਉਹਨੂੰ ਮਾਫ ਕਰ ਦਿੰਦੇ ਆ ਤੇ ਫਿਰ ਉਹਨਾਂ ਦੀ ਵਧੀਆ ਦੁਬਾਰਾ ਸ਼ਾਦੀ ਕਰਦੇ ਆ, ਕਿਉਂਕਿ ਆਸੇ-ਪਾਸੇ ਉਹਨਾਂ ਨੇ ਰਿਸ਼ਤੇਦਾਰਾਂ ਨੂੰ ਕਿਸੇ ਨੂੰ ਨਹੀਂ ਦੱਸਿਆ ਹੁੰਦਾ ਵੀ ਸਾਡੀ ਕੁੜੀ ਨੇ ਵਿਆਹ ਕਰਵਾ ਲਿਆ। ਫਿਰ ਉਹ ਸਾਰੀ ਰਿਸ਼ਤੇਦਾਰਾਂ ਦੇ ਸਾਹਮਣੇ ਉਹਦੀ ਦੁਬਾਰਾ ਸ਼ਾਦੀ ਕਰਦੇ ਆ ਧੂਮ-ਧਾਮ ਨਾਲ ਤੇ ਹੁਣ ਉਹ ਦੋਨੇ ਮੁੰਡਾ ਤੇ ਕੁੜੀ ਆਪਣੀ ਵਧੀਆ ਜ਼ਿੰਦਗੀ ਜਿਉਂਦੇ ਆ। ਹਾਂਜੀ ਦੋਸਤੋ, ਇਹ ਸੀ ਇੱਕ ਰਿਕਸ਼ੇ ਵਾਲੇ ਤੇ ਮਹਿਲਾ ਪੁਲਿਸ ਕਰਮਚਾਰੀ ਦੀ ਪ੍ਰੇਮ ਕਹਾਣੀ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਜ਼ਰੂਰ ਦਿਓ। ਜੇ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਓ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।